ਜਿੱਥੇ ਵੀ ਕਿਤੇ ਹੁਣ ਸਿੰਘਾਂ ਦਾ ਟਾਕਰਾ ਮੁਗਲਾਂ ਦੀਆਂ ਫੌਜਾਂ ਨਾਲ ਹੁੰਦਾ ਸੀਗਾ ਤੇ ਸਿੰਘ ਉਹਨਾਂ ਨਾਲ ਦੋ ਦੋ ਹੱਥ ਕਰਨ ਤੋਂ ਬਾਅਦ ਜੰਗਲਾਂ ਵਿੱਚ ਭੱਜ ਜਾਂਦੇ ਸੀਗੇ, ਜੰਗਲਾਂ ਵਿੱਚ ਲੁਕ ਜਾਂਦੇ ਸੀਗੇ। ਤੇ ਇੱਥੇ ਇੱਕ ਬਹੁਤ ਹੀ ਪ੍ਰਸਿੱਧ ਘਟਨਾ ਦੱਸੀ ਗਈ ਹੈ ਜੋ ਭਾਈ ਤਾਰਾ ਸਿੰਘ ਜੀ ਦੀ ਹੈ। ਕੀ ਹੋਇਆ ਸੀਗਾ ਵੀ ਨੌਸ਼ਹਿਰਾ ਜੋ ਲਾਹੌਰ ਵਿੱਚ ਸੀਗਾ, ਉੱਥੇ ਕੁਝ ਸਿੰਘ ਵਾਹੀ ਕਰਦੇ ਸੀਗੇ, ਖੇਤੀਬਾੜੀ ਕਰਦੇ ਸੀਗੇ ਤੇ ਉੱਥੋਂ ਦਾ ਜੋ ਚੌਧਰੀ ਸੀਗਾ ਸਾਹਿਬ ਰਾਏ, ਉਹ ਸਿੱਖਾਂ ਦੇ ਖੇਤਾਂ ਵਿੱਚ ਆਪਣੀਆਂ ਘੋੜੀਆਂ ਛੱਡ ਦਿੰਦਾ ਸੀਗਾ ਚਰਨ ਵਾਸਤੇ। ਤੇ ਸਿੱਖਾਂ ਦੇ ਕਈ ਵਾਰ ਬੇਨਤੀ ਕਰਨ ਤੇ ਵੀ ਉਹ ਨਾ ਮੰਨਿਆ ਤੇ ਉਹਨਾਂ ਨੂੰ ਪੁੱਠਾ ਬੋਲਦਾ ਸੀਗਾ। ਇੱਕ ਵਾਰ ਉਹਨਾਂ ਨੇ ਸਿੱਖਾਂ ਨੂੰ ਕਿਹਾ ਵੀ ਤੁਹਾਡੇ ਵਾਲਾਂ ਦੀਆਂ ਰੱਸੀਆਂ ਵੱਟ ਕੇ ਮੈਂ ਘੋੜੀਆਂ ਬੰਨਾਂਗਾ ਆਪਣੀਆਂ। ਤੇ ਇਹ ਗੱਲ ਸਿੱਖਾਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਸੀ ਹੋਈ ਤੇ ਉਹਨਾਂ ਦੇ ਮਨਾਂ ਵਿੱਚ ਅੱਗ ਵੀ ਲੱਗੀ। ਇਹ ਸੁਣ ਕੇ ਉਹਨਾਂ ਨੇ ਭੂਸੇ ਪਿੰਡ ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਢਿੱਲੋਂ ਨੂੰ ਸੱਦ ਕੇ ਚੌਧਰੀ ਦੀਆਂ ਘੋੜੀਆਂ ਬਾਹਰ ਚਰਦੀਆਂ ਹੀ ਫੜਾ ਦਿੱਤੀਆਂ ਸੀਗੀਆਂ। ਉਹ ਘੋੜੀਆਂ ਬਾਹਰ ਚਰ ਰਹੀਆਂ ਸੀਗੀਆਂ, ਉਹਨਾਂ ਨੂੰ ਉਹਨੇ ਫੜਾਤਾ ਸੀਗਾ। ਭੂਸੇ ਦੇ ਸਰਦਾਰਾਂ ਨੇ, ਜਿਨ੍ਹਾਂ ਦੀ ਆਪਾਂ ਹੁਣੇ ਗੱਲ ਕੀਤੀ, ਸਰਦਾਰ ਅਮਰ ਸਿੰਘ ਤੇ ਸਰਦਾਰ ਬਘੇਲ ਸਿੰਘ ਢਿੱਲੋਂ, ਉਹਨਾਂ ਨੇ ਘੋੜੀਆਂ ਸਰਦਾਰ ਲਖਮੀਰ ਸਿੰਘ ਨੂੰ ਲਿਆ ਦਿੱਤੀਆਂ ਤੇ ਉਹਨੇ ਮਾਲਵੇ ਵਿੱਚ ਸਰਦਾਰ ਆਲਾ ਸਿੰਘ ਕੋਲ ਵੇਚ ਕੇ ਭਾਈ ਤਾਰਾ ਸਿੰਘ ਜੀ ਦੇ ਲੰਗਰ ਵਿੱਚ ਪਾ ਆਏ ਸਨ। ਭਾਈ ਤਾਰਾ ਸਿੰਘ ਜੀ ਪਾਕਿਸਤਾਨ ਲਾਹੌਰ ਵਿੱਚ ਰਹਿੰਦੇ ਸੀਗੇ, ਉਸ ਏਰੀਏ ਵਿੱਚ ਜੋ ਅੱਜ ਅੰਮ੍ਰਿਤਸਰ ਸਾਹਿਬ ਹੈ। ਤੇ ਭਾਈ ਤਾਰਾ ਸਿੰਘ ਜਾਤੀ ਦੇ ਜੱਟ ਸੀਗੇ ਤੇ ਉਹ ਸੰਤ ਪ੍ਰਵਿਰਤੀ ਦੇ ਹੀ ਬੰਦੇ ਸੀਗੇ। ਉਹਨਾਂ ਨੂੰ ਸੰਤ ਜੀ ਕਹਿ ਕੇ ਹੀ ਜ਼ਿਆਦਾਤਰ ਲੋਕ ਬੁਲਾਉਂਦੇ ਹੁੰਦੇ ਸੀ। ਜੋ ਵੀ ਸਿੰਘ ਭਗੌੜੇ ਹੋ ਜਾਂਦੇ ਸੀ ਕਿਸੇ ਨਾ ਕਿਸੇ ਵਜ੍ਹਾ ਤੋਂ, ਸਰਕਾਰਾਂ ਵੱਲੋਂ ਜਾਂ ਕਿਸੇ ਵੀ ਵਜ੍ਹਾ ਤੋਂ, ਉਹ ਆ ਕੇ ਭਾਈ ਤਾਰਾ ਸਿੰਘ ਜੀ ਕੋਲ ਗੁਰਦੁਆਰੇ 'ਚ ਵੀ ਰਹਿਣ ਲੱਗ ਜਾਂਦੇ ਸੀ। ਜਿਨ੍ਹਾਂ ਭਾਈ ਤਾਰਾ ਸਿੰਘ ਜੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਬਾਬਾ ਬੰਦਾ ਸਿੰਘ ਬਹਾਦਰ ਨਾਲ ਕਈ ਜੰਗਾਂ ਵਿੱਚ ਸ਼ਾਮਲ ਵੀ ਰਹੇ ਸੀ। ਹੁਣ ਜਿਸ ਸਾਹਿਬ ਰਾਏ ਦੀ ਆਪਾਂ ਪਹਿਲਾਂ ਗੱਲ ਕੀਤੀ ਆ, ਜਿਹਦੀਆਂ ਘੋੜੀਆਂ ਫੜੀਆਂ ਗਈਆਂ ਸੀਗੀਆਂ ਭਾਈ ਅਮਰ ਸਿੰਘ ਜੀ ਵੱਲੋਂ ਤੇ ਸਰਦਾਰ ਬਘੇਲ ਸਿੰਘ ਜੀ ਵੱਲੋਂ, ਜਦ ਉਹਨਾਂ ਨੂੰ ਪਤਾ ਲੱਗਿਆ ਵੀ ਚੌਧਰੀ ਕੁਝ ਫੌਜਾਂ ਦੇ ਨਾਲ ਉਹਨਾਂ ਨੂੰ ਫੜਨ ਵਾਸਤੇ ਆ ਰਿਹਾ ਹੈ, ਤਾਂ ਉਹ ਭੱਜ ਕੇ ਭਾਈ ਤਾਰਾ ਸਿੰਘ ਜੀ ਦੇ ਕੋਲ ਚਲੇ ਗਏ ਤੇ ਉਹਨਾਂ ਦੇ ਮਗਰੇ ਹੀ ਡੇਰੇ ਵਿੱਚ ਚੌਧਰੀ ਵੀ ਆ ਗਿਆ ਤੇ ਜੋ ਉਹਦੀ ਆਦਤ ਸੀਗੀ, ਉੱਥੇ ਜਾ ਕੇ ਲੱਗਾ ਉਹਨਾਂ ਨੂੰ ਧਮਕਾਉਣ। ਤੇ ਉੱਥੇ ਜਾ ਕੇ ਚੌਧਰੀ ਨੇ ਭਾਈ ਸਾਹਿਬ ਤੋਂ ਚੋਰ ਮੰਗੇ ਤਾਂ ਉਹਨਾਂ ਅੱਗੋਂ ਉੱਤਰ ਦਿੱਤਾ ਕਿ ਚੋਰ ਤਾਂ ਤੂੰ ਹੈ ਜੋ ਲੋਕਾਂ ਦੇ ਖੇਤ ਚਾਰਦਾ ਹੈ, ਨਾ ਕਿ ਉਹ ਜੋ ਆਪਣੇ ਕਿਰਤ ਕਰਕੇ ਖਾਂਦੇ ਹਨ। ਇਹ ਸੁਣ ਕੇ ਚੌਧਰੀ ਨੂੰ ਬੜਾ ਗੁੱਸਾ ਆਇਆ ਤੇ ਉਹਨੇ ਗੁੱਸੇ ਵਿੱਚ ਆ ਕੇ ਕਹਿ ਦਿੱਤਾ, ਜੇ ਸਿੱਧੇ ਹੱਥੀਂ ਮੇਰੇ ਚੋਰ ਨਾ ਦਿਓਗੇ ਤਾਂ ਮੈਂ ਜੁੱਤੀਆਂ ਨਾਲ ਲੈ ਲਵਾਂਗਾ। ਤੇ ਨਾਲ ਖੜੇ ਸਿੰਘਾਂ ਨੂੰ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਈ ਤੇ ਜੋ ਚੌਧਰੀ ਨੇ ਗੱਲ ਕੀਤੀ ਜੁੱਤੀਆਂ ਵਾਲੀ, ਉਹਦੀ ਗੱਲ ਵੀ ਪੁਗਾਈ ਗਈ, ਕਿਉਂਕਿ ਸਿੰਘਾਂ ਨੇ ਆਪਣੀਆਂ ਜੁੱਤੀਆਂ ਖੋਲ੍ਹ ਕੇ, ਚਾਰ ਪੰਜ ਸਿੰਘਾਂ ਨੇ, ਤੇ ਚੌਧਰੀ ਨੂੰ ਜੁੱਤੀਆਂ ਨਾਲ ਬੜਾ ਕੁੱਟਿਆ ਤੇ ਚੌਧਰੀ ਉੱਥੋਂ ਰੋਂਦਾ ਰੋਂਦਾ ਚਲਾ ਗਿਆ। ਤੇ ਉਸ ਚੀਜ਼ ਦੀ ਸ਼ਿਕਾਇਤ ਉਹਨੇ ਬਾਦਸ਼ਾਹ ਨੂੰ ਕੀਤੀ ਤੇ ਬਾਦਸ਼ਾਹ ਆਪਣੀਆਂ ਫੌਜਾਂ ਲੈ ਕੇ ਤੜਕਸਾਰ ਉੱਥੇ ਪਹੁੰਚ ਗਿਆ। ਤੇ ਅੱਗੇ ਚੱਲ ਕੇ ਫਿਰ ਕੀ ਹਾਲ ਹੋਇਆ, ਅੱਗੇ ਇੱਕ ਹੋਰ ਜੰਗ ਹੋਈ ਸੀ, ਉਹ ਗੱਲ ਕਰਾਂਗੇ ਆਪਾਂ ਅਗਲੀ ਵੀਡੀਓ 'ਚ। ਤਾਂ Sikh Raj ਦੀ ਜੋ ਸ਼ੁਰੂਆਤ ਹੋਈ ਸੀਗੀ, Sikh Raj ਕਿਵੇਂ ਬਣਿਆ ਸੀਗਾ, ਇਹ ਬਹੁਤ ਜ਼ਿਆਦਾ ਦਿਲਚਸਪ ਘਟਨਾਵਾਂ ਉਸ ਟਾਈਮ ਦੀਆਂ, ਜੋ ਉਸ ਟਾਈਮ ਵਾਪਰੀਆਂ ਸੀਗੀਆਂ, ਜੋ ਇਹ ਕਿਤਾਬ 'ਚ ਲਿਖੀਆਂ ਹੋਈਆਂ। ਤਾਂ ਅੱਗੇ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਅੱਗੇ ਘਟਨਾ ਕੀ ਹੋਈ ਸੀਗੀ, ਕਿਵੇਂ ਜੰਗ ਹੋਈ ਸੀਗੀ ਤੇ ਕਿਵੇਂ ਅੱਗੇ ਚੱਲ ਕੇ ਸ਼ਹੀਦੀਆਂ ਹੋਈਆਂ ਸੀਗੀਆਂ।